ਕਾਰਵਾਈ ਦਾ ਸਾਨੂੰ ਕੋਈ ਸਵੇਰੇ 7 ਵਜੇ ਪਤਾ ਲੱਗਾ ਵਾ ਕਿ ਤੇਰੇ 5 ਵਜੇ ਐਨਆਈਏ ਨੇ ਆਣ ਕੇ ਸਪੈਸ਼ਲ ਰਜੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਸੰਧੂ ਫਰਨੀਚਰ ਵਾਲੇ ਆ ਇਹਨਾਂ ਦੀ ਰਹਿਚ ਦੇ ਉੱਤੇ ਆਣ ਕੇ ਰੇਡ ਕੀਤੀ ਆ ਜੋ ਕਿ ਭਾਈ ਅਮਰਪਾਲ ਸਿੰਘ ਜਿਹਦੇ ਸਾਹ ਦੇ ਵਿੱਚੋਂ ਚਾਚਾ ਜੀ ਵੀ ਲੱਗਦੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਾਡੀ ਟੀਮ ਨੂੰ ਪ੍ਰੈਸ਼ਰ ਬਣਾਉਣ ਵਾਸਤੇ ਆਣ ਕੇ ਇਥੇ ਕੀਤਾ ਵਾ ਕੀ ਲੱਗਦਾ ਕਿਸ ਮਤਨ ਨਾਲੇ ਕਾਰਵਾਈ ਕੀਤੀ ਗਈ ਇਹ ਮੰਤਵ ਖਾਸ ਕਰਕੇ ਜੋ ਭਾਈ ਮਕਬਾਸ ਸਿੰਘ ਜਦੋਂ ਵੀ ਹੀਰਾ ਚਲਾਉਂਦੇ ਸੀ ਜੋ ਉਹਨਾਂ ਨੂੰ ਦਬਾਉਣ ਦੀ ਰਣਨੀਤੀ ਤਹਿਤ ਜੋ ਨਜਾਇਜ਼ ਤੌਰ ਤੇ ਉਹਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ ਭੇਜਿਆ ਸੀਗਾ ਉਸ ਤੋਂ ਬਾਅਦ ਉਹ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤੇ ਆ 2 ਲੱਖ ਦੇ ਫਰਕ ਨਾਲ ਜਿੱਤੇ ਆ ਤੇ ਫੇਰ ਵੀ ਸਰਕਾਰ ਉਹਨਾਂ ਨੂੰ ਰਹਾ ਨਹੀਂ ਕਰਨ ਈ ਤੇ ਪਿਛਲੀ ਦਿਨੀ ਜੋ 19 ਅਗਸਤ ਨੂੰ ਜੋ ਬਾਬਾ ਵਿਕਾਲਾ ਕਾਨਫਰੰਸ ਕੀਤੀ ਗਈ ਸੀ ਉਸ ਕਾਨਫਰੰਸ ਤੋਂ ਬਾਅਦ ਭਾਰਤ ਸਰਕਾਰ ਦੀਆਂ ਜਥੇਆਂ ਤੇ ਪੰਜਾਬ ਸਰਕਾਰ ਖਾਸ ਕਰਕੇ ਘਬराई ਹੋਈ ਆ ਜੋ ਕਿ ਦੋਨੋਂ ਮਿਲੀ ਭੁਗਤ ਨਾਲ ਆਪਸੀ ਸਾਂਝ ਕਾਟ ਦੇ ਨਾਲ ਜਿਹੜੀ ਆ ਇਹ ਪੋਜੀਆਂ ਰਕਤਾਂ ਕਰ ਰਹੀ ਆ ਤੇ ਮੈਂ ਨਾਲ ਹੀ ਇਹਨਾਂ ਏਜੰਸੀਆਂ ਨੂੰ ਸਵਾਲ ਕਰਦਾ ਕਿ ਇਸੇ ਰਈਏ ਦੇ ਵਿੱਚ ਇਸ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕੁਝ ਲੋਕ ਜਿਹੜੇ ਹੈਗੇ ਨੇ ਜੋ ਕ੍ਰਿਮੀਨਲ ਲੋਕ ਲੋਕਾਂ ਕੋਲੋਂ ਫਰੋਤੀਆਂ ਲੈ ਲੈ ਕੇ ਲੋਕਾਂ ਦੇ ਨਸ਼ੇ ਸਮਗਲਰ ਵੇਚ ਵੇਚ ਕੇ ਨਸ਼ੇ ਵੇਚ ਕੇ ਬਹੁਤ ਵੱਡੇ ਸਮਗਲਰ ਹੈਗੇ ਨੇ ਜੋ ਜਿਨ੍ਹਾਂ ਨੇ ਆਪਣੇ ਪੈਸਿਆਂ ਦੇ ਨਾਲ ਪੇਟੀਆਂ ਡਰਮ ਭਰੇ ਪਏ ਨੇ ਫਰੋਤੀਆਂ ਲੈ ਕੇ ਨਸ਼ੇ ਵੇਚ ਕੇ ਉਹਨਾਂ ਵੱਲ ਤੇ ਕਦੀ ਕੋਈ ਐਨਆਈਏ ਐਨਆਈਏ ਨਹੀਂ ਜਾਂਦੀ ਉਹਨਾਂ ਨੂੰ ਕੋਈ ਵਿਜੀਲੈਂਸ ਨਹੀਂ ਜਾਂਦੀ ਕੋਈ ਪੰਜਾਬ ਦੀ ਪੁਲਿਸ ਨਹੀਂ ਜਾਂਦੀ ਉਹਨਾਂ ਨੂੰ ਕੋਈ ਰੇਡ ਕਰਨ ਜਾਂਦਾ ਆਮ ਜੇਕਰ ਕੋਈ ਕੰਪਲੇਂਟ ਕਰਨ ਜਾਂਦਾ ਵੀ ਆ ਤੇ ਪੁਲਿਸ ਪਹਿਲਾਂ ਉਹਨਾਂ ਨੂੰ ਸੂਚਿਤ ਕਰ ਦਿੰਦੀ ਆ ਕਿ ਤੁਹਾਡੇ ਤੋਂ ਸ਼ਿਕਾਇਤ ਆਈ ਆ ਪਰ ਜਿਹੜੇ ਆਪਣਾ ਸੱਚਾ ਸੱਚਾ ਕਾਰੋਬਾਰ ਕਰ ਰਹੇ ਆ ਆ ਸੰਧੂ ਫਰਨੀਚਰ ਜਿੱਦਾਂ ਆਮ ਤੁਹਾਡੇ ਸਾਹਮਣੇ ਬੋਲ ਲੱਗਾ ਵਾ ਉਹਨਾਂ ਦਾ ਆਪਣਾ ਕਾਰੋਬਾਰ ਆ ਕਾਰਪੈਂਟਰ ਰੱਖਿਆ ਉਹਨਾਂ ਦਾ ਸਟਾਫ ਆਵੇ ਖੁਆ ਰਿਆ ਸਵੇਰੇ ਡਿਊਟੀ ਦੇ ਉੱਤੇ ਤੇ ਉਹਨਾਂ ਨੂੰ ਇੱਕ ਸੱਚੀ ਸੁੱਚੀ ਕਿਰਤ ਕਰਦਿਆਂ ਨੂੰ ਇਸ ਵਾਸਤੇ ਸੱਚ ਦੇ ਉੱਤੇ ਪਹਿਰਾ ਦੇਣ ਕਰਕੇ ਜੋ ਭਾਈ ਅਮਰਪਤ ਸਿੰਘ ਦੇ ਨਾਲ ਖੜੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ ਆ